ਲੋਕ ਏਕਤਾ ਜਿੰਦਾਬਾਦ, ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਇਹਨਾਂ ਨੇ ਸਾਡੇ ਕਿਸਾਨ ਕਿਉਂ ਘੇਰੇ ਆ? ਉਹ ਤਾਂ ਸਰਕਾਰੀ ਸੜਕ ਤੇ ਘੇਰੇ ਆ। ਉਹਨਾਂ ਕਿਸਾਨਾਂ ਦਾ ਕੀ ਕਸੂਰ ਹੈ ਕਿ ਕਿਸੇ ਨੂੰ ਆਪਣਾ ਮੰਗ ਮੰਗਣ ਦਾ ਅਧਿਕਾਰ ਨਹੀਂ, ਕਿਸੇ ਨੂੰ ਆਪਦਾ ਦੁੱਖ ਰੋਣ ਦਾ ਅਧਿਕਾਰ ਨਹੀਂ? ਇਹਨਾਂ ਨੂੰ ਇਹ ਦੱਸ ਦੇਣਾ ਚਾਹੁੰਦੇ ਆ ਵੀ ਤੁਸੀਂ ਇਹ ਨਾ ਸੋਚ ਲਓ ਵੀ ਉਹ ਮੁੱਠੀ ਭਰ ਕਿਸਾਨ ਗਏ ਆ। ਪੂਰਾ ਵਰਲਡ, ਪੂਰਾ ਹਿੰਦੁਸਤਾਨ, ਸਾਰੀਆਂ ਜਥੇਬੰਦੀਆਂ, ਜਿਹੜਾ ਵੀ ਬੰਦਾ ਸ਼ਾਮ ਨੂੰ ਪ੍ਰਸ਼ਾਦਾ ਪਾਣੀ ਛਕ ਕੇ ਸੌਂਦਾ ਨਾ, ਉਹ ਸਾਰਾ ਹੀ ਇਹਨਾਂ ਦੇ ਉਲਟ ਹੈ। ਇਹਨਾਂ ਨੂੰ ਇਹ ਸ਼ੁਰੂਆਤ ਅੱਜ ਹੋਈ ਹੈ। ਇਹ ਸ਼ੁਰੂਆਤ ਸਾਡੀ ਵੀਹ, ਇੱਕੀ ਤੇ ਬਾਈ ਤਿੰਨ ਦਿਨਾਂ ਵਿੱਚ ਭਾਰਤੀ ਜਨਤਾ ਪਾਰਟੀ ਦਾ ਇੱਕੋ ਇੱਕ ਮਕਾਨ ਦੇ ਮੂਹਰੇ ਬੈਠ ਕੇ ਅਸੀਂ ਇਹਨਾਂ ਦਾ ਪਿੱਟ ਸਿਆਪਾ ਕਰਾਂਗੇ।
ਸਾਡਾ ਮਾਮਲਾ ਇਹ ਹੈ ਵੀ ਬੀਜੇਪੀ ਸਰਕਾਰ ਸਾਡੇ ਕਿਸਾਨਾਂ ਦੇ ਨਾਲ, ਮਜ਼ਦੂਰਾਂ ਦੇ ਨਾਲ, ਹਰ ਵਰਗ ਦੇ ਨਾਲ ਧੱਕਾ ਕਰ ਰਹੀ ਹੈ। ਸਾਡੇ ਜਿਹੜੇ ਕਿਸਾਨ ਸੀ, ਮਜ਼ਦੂਰ ਦਿੱਲੀ ਨੂੰ ਗਏ ਸੀ, ਰਸਤੇ ਦੇ ਵਿੱਚ ਹਰਿਆਣਾ ਸਰਕਾਰ ਨੇ ਉਹਨਾਂ ਨੂੰ ਰੋਕ ਲਿਆ ਉੱਥੇ, ਜਦੋਂ ਕਿ ਹਾਈ ਕੋਰਟ ਦਾ ਫੈਸਲਾ ਹੈ ਵੀ ਕਿਸਾਨ ਆਪਦੇ ਹੱਕ ਮੰਗ ਸਕਦੇ ਆ, ਸ਼ਾਂਤਮਈ ਤਰੀਕੇ ਨਾਲ ਧਰਨੇ ਲਾ ਸਕਦੇ ਆ। ਹਰਿਆਣਾ ਸਰਕਾਰ ਨੇ ਸਾਨੂੰ ਉੱਥੇ ਬੈਰੀਕੇਡ ਲਾਈ ਹੋਈ ਹੈ, ਉੱਥੇ ਕੰਡੇ ਵਾਲੀਆਂ ਤਾਰਾਂ ਲਾਈਆਂ ਹੋਈਆਂ, ਉੱਥੇ ਰੌਕਟ ਲਾਂਚਰ ਚੱਲ ਰਹੇ ਹੈ, ਟੀਅਰ ਗੈਸ ਚੱਲ ਰਹੀ ਹੈ, ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਹੈ। ਸਾਡੇ ਘੱਟੋ ਘੱਟ ਤਿੰਨ ਚਾਰ ਸੌ ਜਿਹੜੇ ਕਿਸਾਨ ਆ ਉੱਥੇ ਜ਼ਖਮੀ ਹੋ ਗਏ ਹੈ। ਇੱਕ ਕਿਸਾਨ ਦੀ ਸਾਡੇ ਦੀ ਉਹਨਾਂ ਦੇ ਗੋਲੇ ਦੇ ਨਾਲ ਅੱਖ ਚਲੀ ਗਈ ਹੈ। ਦੱਸੋ ਉਹਦੇ ਵਿੱਚ ਕਸੂਰ ਕਿਹਦਾ ਹੈ? ਅਸੀਂ ਆਪਦੀ ਹੱਕੀ ਮੰਗਾਂ ਮੰਗਦੇ ਹਾਂ। ਜੋ ਦੁਕਾਨਦਾਰ ਹੈ, ਜੋ ਵੀ ਵਰਗ ਹੈ, ਸਾਡੇ ਨਾਲ ਖੜਾ ਅੱਜ। ਜੇ ਕੋਈ ਸਰਕਾਰ ਨੂੰ ਜਾਂ ਕੇਂਦਰ ਨੂੰ ਭੁਲੇਖਾ ਹੋਵੇ ਮੋਦੀ ਨੂੰ ਵੀ ਇਹ ਮੁੱਠੀ ਭਰ ਉੱਥੇ ਬੈਠੇ ਆ, ਉਹ ਮੁੱਠੀ ਭਰ ਨਹੀਂ, ਸਾਡਾ ਸੰਯੁਕਤ ਮੋਰਚੇ ਦਾ ਪੂਰਾ ਸਾਥ ਹੈ। ਜਦੋਂ ਵੀ ਲੋੜ ਪਈ, ਜਦੋਂ ਵੀ ਸਾਨੂੰ ਮੈਸੇਜ ਆਊਗਾ, ਸੰਯੁਕਤ ਮੋਰਚਾ ਉਹਨਾਂ ਭਰਾਵਾਂ ਦੇ ਨਾਲ ਖੜੂਗਾ।
ਤਿੰਨ ਦਿਨਾਂ ਦਾ ਪ੍ਰੋਗਰਾਮ ਉਲੀਕਿਆ ਸੰਯੁਕਤ ਕਿਸਾਨ ਮੋਰਚੇ ਵੱਲੋਂ, ਇਹ ਬੀਜੇਪੀ ਸਰਕਾਰ ਦੀਆਂ ਧੱਕੇਸ਼ਾਹੀਆਂ ਦੇ ਵਿਰੁੱਧ ਉਲੀਕਿਆ। ਇੱਕ ਤਾਂ ਜਿਹੜੀਆਂ ਸੰਯੁਕਤ ਕਿਸਾਨ ਮੋਰਚੇ ਦੀਆਂ ਰਹਿੰਦੀਆਂ ਮੰਗਾਂ ਉਹਨਾਂ ਨੂੰ ਮਨਵਾਉਣ ਦੇ ਲਈ, ਤੇ ਦੂਸਰਾ ਜਿਹੜੇ ਸਾਡੇ ਕਿਸਾਨ ਉੱਥੇ ਇੱਕ ਦੁਸ਼ਮਣ ਦੇਸ਼ ਦੀ ਤਰ੍ਹਾਂ ਜਿਹੜਾ ਉਹਨਾਂ ਨਾਲ ਵਰਤਾਓ ਕੀਤਾ ਜਾ ਰਿਹਾ, ਮੋਰਟਾਰ ਦੇ ਗੋਲੇ ਦਾਗੇ ਜਾ ਰਹੇ ਆ। ਸੋ ਸੰਯੁਕਤ ਕਿਸਾਨ ਮੋਰਚਾ, ਸਮੁੱਚਾ ਸੰਯੁਕਤ ਕਿਸਾਨ ਮੋਰਚਾ, ਮਜ਼ਦੂਰ ਜਥੇਬੰਦੀਆਂ ਔਰ ਜਿੰਨੀਆਂ ਵੀ ਹੈ, ਇਹ ਸਾਰਾ ਉਹਨਾਂ ਦੇ ਨਾਲ ਹੈ।